ਸਾਦੇ ਨਹੀਂ ਹੱਸ ਪਰ ਜਿਹੜਾ ਸ਼ਬਦ ਵਾ ਉਹ ਹਰ ਥਾਂ ਦੇ ਉੱਤੇ ਆ ਗੁਰ ਮੇਰਾ ਸੰਗ ਸਦਾ ਹੈ ਨਾਲੇ ਗੁਰੂ ਹਮੇਸ਼ਾ ਨਾਲ ਆ ਉਹ ਕਿਹੜਾ ਗੁਰੂ ਆ ਜਿਹੜਾ ਹਮੇਸ਼ਾ ਨਾਲ ਆ ਉਹ ਗੁਰੂ ਆ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ ਗੁਰ ਬਾਣੀ ਕਹੇ ਸੇਵਕ ਜਨ ਮਾਨੈ ਪਰ ਤਖ ਗੁਰੂ ਨਿਸਥਾ ਤੋ ਆਪਣਾ ਨਿਸ਼ਚਾ ਪੱਕਾ ਰੱਖਣਾ ਹੈ ਆਪਣੇ ਬੱਚੇ ਬੱਚੇ ਨੂੰ ਦੱਸਣਾ ਹੈ ਦਾਸ ਪਾਤਸ਼ਾਹੀ ਦਾ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਡੇ ਗੁਰੂ ਨੇ ਤੇ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਆਤਮਾ ਗੁਰੂ ਗ੍ਰੰਥ ਵੇਦ ਤੇ ਸਰੀਰ ਗੁਰੂ ਪੰਥ ਵੇਦ ਆਪਾਂ ਤੁਸੀਂ ਸਾਰੇ ਗੁਰੂ ਪੰਥ ਦਾ ਹਿੱਸਾ ਬਣ ਸਮੂਹਾਕ ਰੂਪ ਦੇ ਵਿੱਚ ਗੁਰੂ ਦਾ ਸਰੀਰ ਗੁਰੂ ਪੰਥ ਹੈ ਜਿਹੜਾ ਪੰਥ ਚੜ੍ਹਦੀ ਕਲਾ ਚ ਰਹਿੰਦਾ ਹੈ ਜਿਹੜਾ ਪੰਥ ਵੀ ਜੁਗੋ ਜੁਗ ਅਟਲ ਹੈ ਜਿਹੜਾ ਪੰਥ ਹਮੇਸ਼ਾ ਗੁਰੂ ਗ੍ਰੰਥ ਸਾਹਿਬ ਦੀ ਤਾਬਿਆਂ ਚੱਲ ਕੇ ਸਰਬੱਤ ਦੇ ਭਲੇ ਦੇ ਮਾਨਵਤਾ ਦੇ ਭਲੇ ਦੇ ਮਨੁੱਖਤਾ ਦੇ ਭਲੇ ਦੇ ਉਹ ਕਾਰਜ ਕਰਦਾ ਅੱਜ ਗੁਰੂ ਦਾ ਸਰੀਰ ਬਣ ਕੇ ਗੁਰੂ ਦਾ ਪੰਥ ਹਰ ਪਾਸੇ ਵਿਚਰਦਾ ਹੈ ਤੋ ਆਪਾਂ ਗੁਰੂ ਗ੍ਰੰਥ ਸਾਹਿਬ ਤੇ ਭਰੋਸਾ ਰੱਖਣਾ ਏਕ ਰੱਖਣੀਆਂ ਕੋਈ ਪਖੰਡੀ ਆ ਜਾਵੇ ਕੋਈ ਢੋਂਗੀ ਆ ਜਾਵੇ ਉਹ ਇਹ ਯਤਨ ਕਰੇ ਕਿ ਮੈਂ ਗੁਰੂ ਹਾਂ ਜਾਂ ਆਪਣੇ ਨਾਲ ਜੋੜਨ ਦੀ ਕੋਈ ਗੱਲ ਕਰੇ ਸਿੱਖ ਨੇ ਹਮੇਸ਼ਾ ਚੇਤਿਆਂ ਦੇ ਵਿੱਚ ਰੱਖਣਾ ਸਾਡੇ ਗੁਰੂ ਨੇ ਸਾਨੂੰ ਲਿਖ ਕੇ ਦਿੱਤਾ ਕਿ ਬਾਣੀ ਗੁਰੂ ਹੈ ਸ਼ਬਦ ਗੁਰ ਪੀਰਾ ਜਹਿਰ ਗੰਬੀਰਾ ਬਿਨ ਸ਼ਬਦ ਹੈ ਜਗ ਬੋਹਰਾ ਤਾਂ ਇਹ ਗੱਲ ਚੇਤਿਆਂ ਚ ਰੱਖੀ ਦੂਜੀ ਗੱਲ ਆਪਣੀ ਬੋਲੀ ਮਦਰ ਲੈਂਗੁਏਜ ਪੰਜਾਬੀ ਜਿਹਦੀ ਲਿਪੀ ਗੁਰਮੁਖੀ ਆ ਇਹਦੇ ਨਾਲ ਤੁਸੀਂ ਜੁੜੇ ਹੋ ਮੈਨੂੰ ਪਤਾ ਹੈ ਆਪਣੇ ਬੱਚਿਆਂ ਨੂੰ ਵੀ ਜੋੜਨਾ ਹੈ ਸਕੂਲਾਂ ਦੇ ਵਿੱਚ ਨਹੀਂ ਹੈ ਵੱਖਰੀ ਗੱਲ ਪਰ ਮਾਂ ਬੱਚੇ ਦਾ ਪਹਿਲਾ ਸਕੂਲ ਆ ਮਾਂ ਖੁਦ ਪੰਜਾਬੀ ਸਿਖੇ ਤੇ ਬੱਚਿਆਂ ਨੂੰ ਪੰਜਾਬੀ ਸਿਖਾਏ ਊੜਾ ਐੜਾ ਈੜੀ ਸਸਾਹਾ ਜਿਹੜੇ ਬੱਚੇ ਪੰਜਾਬੀ ਸਿੱਖ ਜਾਣਗੇ ਉਹ ਸੌਖਾ ਵਿਰਸੇ ਨਾਲ ਜੁੜ ਜਾਣਗੇ ਕਿਉਂਕਿ ਸਾਡੀ ਬਾਣੀ ਦੀ ਲਿਪੀ ਗੁਰਮੁਖੀ ਆ ਜੇ ਆਪਾਂ ਸੌਖਾ ਬਾਣੀ ਦੇ ਨਾਲ ਜੁੜਨਾ ਹੈ ਸਮਝਣਾ ਹੈ ਬਾਣੀ ਨੂੰ ਤਾਂ ਗੁਰਮੁਖੀ ਆਉਣੀ ਚਾਹੀਦੀ ਆ ਪੰਜਾਬੀ ਆਉਣੀ ਚਾਹੀਦੀ ਆ ਤਾਂ ਮੇਰੀ ਆਪ ਜੀ ਨੂੰ ਅਪੀਲ ਆ ਤੁਸੀਂ ਪੰਜਾਬੀ ਬੋਲਦੇ ਹੋ ਮੈਂ ਸੁਣਿਆ ਸੋਹਣੀ ਪੰਜਾਬੀ ਬੋਲਦੇ ਹੋ ਲਹਿਜਾ ਬੜਾ ਚੰਗਾ ਵਾ ਸਾਰਿਆਂ ਬੋਲੀਆਂ ਦਾ ਬਾਕੀ ਸਿੱਖ ਲਓ ਮਾੜੀ ਗੱਲ ਨਹੀਂ ਪਰ ਆਪਣੀ ਕੌਮੀ ਸਿੱਖ ਹੋਣ ਕਰਕੇ ਬੋਲੀ ਗੁਰਮੁਖੀ ਪੰਜਾਬੀ ਇਹ ਆਪਾਂ ਆਪਣੇ ਬੱਚਿਆਂ ਨਾਲ ਪੰਜਾਬੀ ਚ ਗੱਲ ਕਰਨੀ ਤੇ ਉਹਨਾਂ ਨੂੰ ਪੰਜਾਬੀ ਆਪਾਂ ਸਿਖਾਉਣੀ ਤਾਂ ਕਿ ਉਹ ਮੂਲ ਦੇ ਨਾਲ ਜੁੜੇ ਰਹਿਣ ਤੀਜੀ ਗੱਲ ਇਤਿਹਾਸ ਤਵਾਰੀਖ ਇਤਿਹਾਸ ਲਿਖਿਆ ਨਾ ਬਾਬਾ ਲਖੀ ਸ਼ਾਹ ਵਨਜਾਰੇ ਦਾ ਬਾਬਾ ਮੰਖੜਸ਼ਾਲ ਬਾਣਾ ਜੀ ਦਾ ਹੋਰ ਅਨੇਕਾਂ ਗੁਰੂ ਕੇ ਸਿੱਖਾਂ ਦਾ ਅੱਜ ਮੈਂ ਇਤਿਹਾਸ ਦੇ ਰਾਂਝ ਤੁਹਾਡੇ ਨਾਲ ਸਾਂਝ ਪਾਈ ਇਹ ਸਾਂਝ ਪੀੜੀ ਹੈ ਪੱਕੀ ਹੈ ਇਹਦੇ ਵੀ ਜ਼ਰੂਰੀ ਆ ਆਪਾਂ ਆਪਣੇ ਬੱਚਿਆਂ ਨੂੰ ਇਤਿਹਾਸ ਦੀਆਂ ਸਾਖੀਆਂ ਉਹ ਜ਼ਰੂਰ ਦੱਸਿ ਭਈ ਕੌਣ ਹੈ ਜਿੰਨੇ ਸਿੱਖੀ ਦੇ ਲਈ ਖੋਪਰੀ ਲਵਾਈ ਭਾਈ ਤਰਨ ਸਿੰਘ ਕੌਣ ਹੈ ਜਿਨਨੇ ਸਿੱਖੀ ਲਈ ਬੰਦ ਬੰਦ ਕਟਵਾਇਆ ਭਾਈ ਮਨੀ ਸਿੰਘ ਨੇ ਕੌਣ ਹੈ ਜਿਹੜਾ ਸਿੱਖੀ ਦੇ ਲਈ ਆਰੀ ਦੇ ਨਾਲ ਚੀਰਿਆ ਗਿਆ ਦਿੱਲੀ ਦੀ ਧਰਤੀ ਤੇ ਭਾਈ ਮਤੀ ਦਾਸ ਅਰਦਾਸ ਕਰਦੇ ਹਨ ਤੋਂ ਬੱਚਿਆਂ ਨੂੰ ਇਤਿਹਾਸ ਵੀ ਦੱਸੋ ਇਤਿਹਾਸ ਜਿੰਦਾ ਕੌਮਾਂ ਦੀ ਜਿੰਦ ਜਾਨ ਇਤਿਹਾਸ ਭੁੱਲ ਜਾਣ ਵਾਲੀ ਨਾ ਕੌਮਾਂ ਖਤਮ ਹੋ ਜਾਂਦੇ ਗਾ ਤੇ ਸਾਡਾ ਤੇ ਬੜਾ ਸ਼ਾਨਾਮਤਾ ਇਤਿਹਾਸ ਤੋਂ ਬੱਚਿਆਂ ਨੂੰ ਇਤਿਹਾਸ ਨਾਲ ਜੋੜ ਕੇ ਆਪਾਂ ਸਾਗੇ ਚੱਲ ਚੌਥੀ ਗੱਲ ਜਿੱਥੇ ਵੀ ਰਹੀਏ ਇੱਕ ਪਰਿਵਾਰ ਬਣ ਗਏ ਇੱਕ ਸਿੱਖ ਦੇ ਦੁੱਖ ਸੁੱਖ ਦੇ ਵਿੱਚ ਸ਼ਾਮਲ ਹੋਏ ਉਹਦੇ ਦੁੱਖ ਸੁੱਖ ਨੂੰ ਆਪਣਾ ਦੁੱਖ ਸੁੱਖ ਮੰਨੀ ਕਿਸੇ ਸੇਖ ਨੂੰ ਇਹ ਲੱਗੇ ਨਾ ਕਿ ਮੈਂ ਕੱਲਾ ਹਾਂ ਕੋਈ ਮੁਸ਼ਕਲ ਪਵੇ ਉਹਨੂੰ ਲੱਗੇ ਕਿ ਮੈਂ ਕੱਲਾ ਹਾਂ ਨਹੀਂ ਉਹਨੂੰ ਜਦੋਂ ਆਣ ਕੇ ਆਪਾਂ ਮਿਲ ਗਏ ਤਰਵਾਸ ਦੇ ਗਏ ਜਾਂ ਮਦਦ ਕਰ ਗਏ ਉਹਨੂੰ ਹੋਵੇ ਕਿ ਨਹੀਂ ਮੈਂ ਕੱਲਾ ਨਹੀਂ ਇਹ ਗੁਰੂ ਖਾਲਸਾ ਪੰਥ ਸਾਂਝਾ ਪਰਿਵਾਰ ਮੇਰੇ ਨਾਲ ਪੰਜਾਬ ਤੋਂ ਦੂਰ ਤੇ ਇਹ ਹੋਰ ਜ਼ਿਆਦਾ ਜ਼ਰੂਰੀ ਹੁੰਦਾ ਹੈ ਕਿ ਆਪਾਂ ਆਪਸ ਦੇ ਵਿੱਚ ਇੱਕ ਮੁੱਠ ਰਹੀ ਜੁੜੇ ਰਹੀ ਸਾਡੀ ਤਾਕਤ ਇੱਕ ਮੁੱਠ ਹੋਣ ਵਿੱਚ ਹੈ ਤੋੜਨ ਵਾਲੇ ਵੀ ਬਥੇਰੇ ਹੋਣਗੇ ਫੁੱਟ ਪਾਉਣ ਵਾਲੇ ਵੀ ਬਥੇਰੇ ਹੋਣਗੇ ਪਰ ਆਪਾਂ ਨਹੀਂ ਟੁੱਟਣਾ ਕਿਉਂਕਿ ਸਾਨੂੰ ਸਾਡੇ ਗੁਰੂ ਨੇ ਇੱਕ ਬਣਾਇਆ ਤੇ ਗੁਰੂ ਤੋਂ ਵੱਡਾ ਤੇ ਸਾਡੇ ਵੀ ਕੋਈ ਨਹੀਂ ਹੈ ਕੋਈ ਵੀ ਗੁਰੂ ਗਿਆਨ ਧਿਆਨ ਕਿਸ ਕਰਮ ਨਾ ਜਾਣਾ ਸਾਰ ਨਾ ਜਾਣਾ ਤੇਰੀ ਸਭ ਤੇ ਵੱਡਾ ਸਤਗੁਰ ਨਾਨਕ ਜਿਨ ਕਲ ਰਾਖੀ ਜਦੋਂ ਗੁਰੂ ਨੇ ਇੱਕ ਬਣਾਇਆ ਤੇ ਅਸੀਂ ਕਦੀ ਕਿਸੇ ਦੇ ਪਿੱਛੇ ਨਹੀਂ ਲੱਗਣਾ ਇੱਕ ਰਣਾ ਹੈ ਇੱਕ ਮੁੱਠ ਸਾਡੀ ਤਾਕਤ ਹੀ ਇਹਦੇ ਵਿੱਚ ਗੁਰਬਾਣੀ ਦਾ ਇੱਕ ਸ਼ਬਦ ਕਹਿ ਕੇ ਮੈਂ ਸਮਾਪਤ ਅਸੀਂ ਜੇ ਤੇ ਇੱਕ ਰਵਾਂਗੇ ਤੇ ਇੱਕ ਨਾਲ ਜੁੜੇ ਰਵਾਂਗੇ ਤੇ ਫੇਰ ਅਸੀਂ ਸੋਹਣੇ ਹਾਂ ਜਗੇ ਹਾਂ ਗੁਰੂ ਦੇ ਘਰੇ ਸੁਖ ਭਾ ਜਦੋਂ ਸਵੇਰੇ ਕਿੱਥੇ ਅਸੀਂ ਠਹਿਰੇ ਹਾਂ ਕਿ ਖੇਤਾਂ 'ਚ ਟਹਿਲ ਰਿਹਾ ਸੀ ਤੇ ਉੱਥੇ ਅੱਖ ਦਾ ਬੋਟਾ ਅੱਖ ਨੂੰ ਖਖੜੀ ਲੱਗਦੀ ਹੈ ਖਖੜੀ ਤੇ ਜਦੋਂ ਅੱਖ ਆਪਣੇ ਜੋਬਨ ਤੇ ਹੁੰਦਾ ਹੈ ਉਨੂੰ ਲੱਗੀ ਹੋਈ ਖਖੜੀ ਦੂਰ ਤੋਂ ਅੰਬੀ ਲੱਗਦੀ। ਅੱਖ ਦੇ ਨਾਲ ਜੁੜੀ ਹੋਵੇ ਤੇ ਖਖੜੀ ਵੀ ਅੰਬੀ ਲੱਗਦੀ। ਗੁਰੂ ਨੇ ਇਹ ਬਾਣੀ ਤੇ ਦ੍ਰਿਸ਼ਟਾਂਤ ਤਾਂ ਆਪਣੇ ਸਾਰੇ। ਖਖੜੀਆਂ ਸੁਹਾਗੀਆਂ ਲੱਗਣੀਆਂ ਅੱਖ ਖਖੜੀ ਵੀ ਪਾਤਸ਼ਾਹ ਕਹਿੰਦੇ ਨਿਰੀ ਅੰਬੀ ਲੱਗਦੀ ਆ ਜਿੰਨਾ ਚਿਰ ਤੱਕ ਅੱਖ ਦੇ ਨਾਲ ਜੁੜੀ ਬਿਰਾਮ ਛੋੜਾ ਧੜੀ ਸਿਓ ਨਾਨਕ ਸੱਸਾ ਪਰ ਜੇ ਕੋਈ ਮੱਝਾਂ ਮੁੱਝਾਂ ਚਾਰਦਾ ਖਖੜੀ ਨੂੰ ਛੋਟੀ ਮਾਰ ਦਵੇ ਉਹ ਪਾੜਦੀ ਹੈ ਟੁੱਟਦੀ ਹੈ ਤੇ ਉਹ ਰੇਜੇ ਰੇਜੇ ਹੋ ਕੇ ਟੂੰਬੇ ਟੂੰਬੇ ਹੋ ਕੇ ਹਵਾ ਦੇ ਵਿੱਚ ਉੱਡਦੀ ਹੈ ਜਿੰਨਾ ਚਿਰ ਤੱਕ ਇੱਕ ਮੁੱਠ ਹਾਂ ਤੇ ਗੁਰੂ ਦੇ ਨਾਲ ਜੁੜੇ ਹਾਂ ਅਸੀਂ ਸੋਹਣੇ ਪਰ ਜਦੋਂ ਗੁਰੂ ਤੋਂ ਟੁੱਟਦੇ ਹਾਂ ਇਸ ਸਾਡੀ ਇੱਕ ਮੋਟੀ ਸਾਰ ਟੁੱਟਦੀ ਆ ਅਸੀਂ ਰੇਤੇ ਰੇਤੇ ਹੁੰਨੇ ਆ ਅਸੀਂ ਟੁਕੜੇ ਟੁਕੜੇ ਹੁੰਨੇ ਆ ਫੇਰ ਜਿੱਧਰ ਦੀ ਹਵਾ ਉਧਰ ਹੀ ਟੁੜੇ ਜਾਂਦੇ ਸਿੱਖ ਇਦਾਂ ਦਾ ਨਹੀਂ ਹੁੰਦਾ ਵੀ ਹਵਾ ਦੇ ਮੁਤਾਬਕ ਬਦਲ ਜਾਵੇ ਸਿੱਖ ਦਾ ਇੱਕੋ ਹੀ ਧੜਾ ਉਹ ਵਾ ਗੁਰੂ ਪੰਥ ਉਹਦੇ ਵਿੱਚ ਹੀ ਰਹਿਣਾ ਆ ਨੀਤੀ ਮੁਤਾਬਕ ਚੱਲਣਾ ਹੈ ਦੇਖਣਾ ਹੈ ਪਰ ਹਮੇਸ਼ਾ ਕੌਮ ਦੀ ਚੜ੍ਹਦੀ ਕਲਾ ਲੋਚਣੀ ਆ। ਤੋਂ ਸਿੱਖ ਹੁਣ ਵਰਲਡ ਵਾਈਡ ਹੋ ਗਏ ਨੇ ਸਾਰੀ ਦੁਨੀਆ ਦੇ ਵਿੱਚ ਨੇ ਕੋਨੇ-ਕੋਨੇ ਦੇ ਵਿੱਚ ਨੇ। ਅਕਾਲ ਤਖਤ ਸਾਹਿਬ ਸਾਡਾ ਧੁਰਾ ਵਾ। ਇਹਦੇ ਰਾਹੀ ਆਪਾਂ ਇੱਕ ਮੁੱਠ ਰਹਿਣਾ। ਮੈਂ ਬਾਅਦ ਵਿੱਚ ਵੀ ਤੁਹਾਡੇ ਪਿੰਡਾਂ ਦੇ ਵਿੱਚ ਤੁਹਾਡੇ ਇਲਾਕਿਆਂ ਦੇ ਵਿੱਚ ਆਉਂਦਾ ਰਹਿਣਾ। ਆਪਾਂ ਗੁਰਮਤਿ ਦੀ ਜਿਹੜੀ ਸਾਝ ਆ ਇਨੂੰ ਪਾਉਂਦੇ ਰਹਾਂਗੇ ਕਿਉਂਕਿ ਜੁੜਨਾ ਅਸੀਂ ਸ਼ਬਦ ਨਾਲ ਸਰੀਰਾਂ ਨਾਲ ਨਹੀਂ ਹੈ ਸਰੀਰਾਂ ਦਾ ਮੇਲ ਸਰੀਵੀ ਮੇਲ ਨਹੀਂ ਹੁੰਦਾ ਇੱਕ ਸਰੀਰ ਇੱਕ ਥਾਂ ਤੇ ਆ ਮੈਂ ਮੰਨ ਲਓ ਇੱਥੇ ਆਇਆ ਤੇ ਇੱਥੇ ਹੀ ਆ ਦੂਜੀ ਥਾਂ ਤੇ ਨਹੀਂ ਹੋ ਸਕਦਾ ਪਰ ਜਿਹੜਾ ਸ਼ਬਦ ਵਾ ਉਹ ਹਰ ਥਾਂ ਦੇ ਉੱਤੇ ਆ ਗੁਰ ਮੇਰਾ ਸੰਗ ਸਦਾ ਹੈ ਨਾਲੇ ਗੁਰੂ ਹਮੇਸ਼ਾ ਨਾਲ ਆ ਉਹ ਕਿਹੜਾ ਗੁਰੂ ਆ ਜਿਹੜਾ ਹਮੇਸ਼ਾ ਨਾਲ ਆ ਉਹ ਗੁਰੂ ਆ ਬਾਣੀ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ ਗੁਰਬਾਣੀ ਕਹੇ ਸੇਵਕ ਜਨ ਮਾਨੈ ਪਰ ਤਖ ਗੁਰੂ ਨਿਸਤਾਨ ਤੋ ਆਪਣਾ ਨਿਸ਼ਚਾ ਪੱਕਾ ਰੱਖਣਾ ਹੈ ਆਪਣੇ ਬੱਚੇ ਬੱਚੇ ਨੂੰ ਦਸੜੈ ਦਸ ਪਾਤਸ਼ਾਹੀਆਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਡੇ ਗੁਰੂ ਨੇ ਕਿ ਗੁਰੂ ਗ੍ਰੰਥ ਸਾਹਿਬ ਦੀ ਤਾਪਿਆ ਆਤਮਾ ਗੁਰੂ ਗ੍ਰੰਥ ਵਿੱਚ ਤੇ ਸਰੀਰ ਗੁਰੂ ਪੰਥ ਵਿੱਚ ਆਪਾਂ ਤੁਸੀਂ ਸਾਰੇ ਗੁਰੂ ਪੰਥ ਦਾ ਹਿੱਸਾ ਵਾਂ ਸਮੂਹਾਕ ਰੂਪ ਦੇ ਵਿੱਚ ਗੁਰੂ ਦਾ ਸਰੀਰ ਗੁਰੂ ਪੰਥ ਹੈ ਜਿਹੜਾ ਪੰਥ ਚੜ੍ਹਦੀ ਕਲਾ 'ਚ ਰਹਿੰਦਾ ਹੈ ਜਿਹੜਾ ਪੰਥ ਵੀ ਜੁਗੋ ਜੁਗ ਅਡਲ ਹੈ ਜਿਹੜਾ ਪੰਥ ਹਮੇਸ਼ਾ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਚੱਲ ਕੇ ਸਰਬੱਤ ਦੇ ਭਲੇ ਦੇ ਮਾਨਵਤਾ ਦੇ ਭਲੇ ਦੇ ਮਨੁੱਖਤਾ ਦੇ ਭਲੇ ਦੇ ਉਹ ਕਾਰਜ ਕਰਦਾ ਅੱਜ ਗੁਰੂ ਦਾ ਸਰੀਰ ਬਣ ਕੇ ਗੁਰੂ ਦਾ ਪੰਥ ਹਰ ਪਾਸੇ ਵਿਚਰਦਾ ਹੈ ਤੋਂ ਆਪਾਂ ਗੁਰੂ ਗ੍ਰੰਥ ਸਾਹਿਬ ਤੇ ਭਰੋਸਾ ਰੱਖਣਾ ਇਕ ਰੱਖਣੀਆਂ ਕੋਈ ਪਖੰਡੀ ਆ ਜਾਵੇ ਕੋਈ ਢੋਂਗੀ ਆ ਜਾਵੇ ਉਹ ਇਹ ਯਤਨ ਕਰੇ ਕਿ ਮੈਂ ਗੁਰੂ ਹਾਂ ਜਾਂ ਆਪਣੇ ਨਾਲ ਜੋੜਨ ਦੀ ਕੋਈ ਗੱਲ ਕਰੇ ਸਿੱਖ ਨੇ ਹਮੇਸ਼ਾ ਚੇਤਿਆਂ ਦੇ ਵਿੱਚ ਰੱਖਣਾ ਸਾਡੇ ਗੁਰੂ ਨੇ ਸਾਨੂੰ ਲਿਖ ਕੇ ਦਿੱਤਾ ਕਿ ਬਾਣੀ ਸ਼ਬਦ ਗੁਰ ਪੀਰਾ ਜਹਿਰ ਗੰਬੀਰਾ ਬਿਨ ਸ਼ਬਦ ਹੈ जग ਬਹਰਾਂ ਤੋ ਇਹ ਗੱਲ ਚੇਤਿਆ ਰੱਖੀ ਦੂਜੀ ਗੱਲ ਆਪਣੀ ਬੋਲੀ ਮਦਰ ਲੈਂਗੁਏਜ ਪੰਜਾਬੀ ਜਿਹਦੀ ਲਿਪੀ ਗੁਰਮੁਖੀ ਆ ਇਹਦੇ ਨਾਲ ਤੁਸੀਂ ਜੁੜੇ ਹੋ ਮੈਨੂੰ ਪਤਾ ਹੈ ਆਪਣੇ ਬੱਚਿਆਂ ਨੂੰ ਵੀ ਜੋੜਨਾ ਹੈ ਸਕੂਲਾਂ ਦੇ ਵਿੱਚ ਨਹੀਂ ਹੈ ਵੱਖਰੀ ਗੱਲ ਪਰ ਮਾਂ ਬੱਚੇ ਦਾ ਪਹਿਲਾ ਸਕੂਲ ਆ ਮਾਂ ਖੁਦ ਪੰਜਾਬੀ ਸਿਖੇ ਤੇ ਬੱਚਿਆ ਨੂੰ ਪੰਜਾਬੀ ਸਿਖਾਏ ਊੜਾ ਐੜਾ ਈੜੀ ਸਸਾਹਾ ਜਿਹੜੇ ਬੱਚੇ ਪੰਜਾਬੀ ਸਿੱਖ ਜਾਣਗੇ ਉਹ ਸੌਖਾ ਵਿਰਸੇ ਨਾਲ ਜੁੜ ਜਾਣਗੇ ਕਿਉਂਕਿ ਸਾਡੀ ਬਾਣੀ ਦੀ ਲਿਪੀ ਗੁਰਮੁਖੀ ਆ ਜੇ ਆਪਾਂ ਸੌਖਾ ਬਾਣੀ ਦੇ ਨਾਲ ਜੁੜਨਾ ਹੈ ਸਮਝਣਾ ਹੈ ਬਾਣੀ ਨੂੰ ਤਾਂ ਗੁਰਮੁਖੀ ਆਉਣੀ ਚਾਹੀਦੀ ਆ ਪੰਜਾਬੀ ਆਉਣੀ ਚਾਹੀਦੀ ਆ ਤਾਂ ਮੇਰੀ ਆਪ ਜੀ ਨੂੰ ਅਪੀਲ ਆ ਤੁਸੀਂ ਪੰਜਾਬੀ ਬੋਲਦੇ ਹੋ ਮੈਂ ਸੁਣਿਆ ਸੋਹਣੀ ਪੰਜਾਬੀ ਬੋਲਦੇ ਹੋ ਲਹਿਜਾ ਬੜਾ ਚੰਗਾ ਵਾ ਸਾਰੀਆਂ ਬੋਲੀਆਂ ਬਾਕੀ ਸਿੱਖ ਲਓ ਮਾੜੀ ਗੱਲ ਨਹੀਂ ਪਰ ਆਪਣੀ ਕੌਮੀ ਸਿੱਖ ਹੋਣ ਕਰਕੇ ਬੋਲੀ ਗੁਰਮੁਖੀ ਪੰਜਾਬੀ ਏ ਆਪਾਂ ਆਪਣੇ ਬੱਚਿਆਂ ਨਾਲ ਪੰਜਾਬੀ ਚ ਗੱਲ ਕਰਨੀ ਤੇ ਉਹਨਾਂ ਨੂੰ ਪੰਜਾਬੀ ਆਪਾਂ ਸਿਖਾਉਣੀ ਆ ਤਾਂ ਕਿ ਉਹ ਮੂਲ ਦੇ ਨਾਲ ਜੁੜੇ ਰਹਿਣ ਤੀਜੀ ਗੱਲ ਇਤਿਹਾਸ ਤਵਾਰੀਕ ਇਤਿਹਾਸ ਲਿਖਿਆ ਨਾ ਬਾਬਾ ਲੱਖੀ ਸ਼ਾ ਵਨਜਾਰੇ ਦਾ ਬਾਬਾ ਬੰਖੜ ਸ਼ਾ ਲਬਾਣਾ ਜੀ ਦਾ ਹੋਰ ਅਨੇਕਾਂ ਗੁਰੂ ਕੇ ਸਿੱਖਾਂ ਦਾ ਅੱਜ ਮੈਂ ਇਤਿਹਾਸ ਦੇ ਰਾਹੀਂ ਤੁਹਾਡੇ ਨਾਲ ਸਾਝ ਪਾਈ ਇਹ ਸਾਝ ਪੀੜੀ ਹੈ ਪੱਕੀ ਹੈ ਇਹਦੇ ਲਈ ਜ਼ਰੂਰੀ ਆ ਆਪਾਂ ਆਪਣੇ ਬੱਚਿਆਂ ਨੂੰ ਇਤਿਹਾਸ ਦੀਆਂ ਸਾਖੀਆਂ ਉਹ ਜ਼ਰੂਰ ਦੱਸਿ ਭਈ ਕੌਣ ਹੈ ਜਿੰਨੇ ਸਿੱਖੀ ਦੇ ਲਈ ਖੋਪਰੀ ਲਵਾਈ ਭਾਈ ਤਰਨ ਸਿੰਘ ਕੌਣ ਹੈ ਜਿੰਨੇ ਸਿੱਖੀ ਲਈ ਬੰਦ ਬੰਦ ਕਟਵਾਇਆ ਭਾਈ ਮਨੀ ਸਿੰਘ ਕੌਣ ਹੈ ਜਿਹੜਾ ਸਿੱਖੀ ਦੇ ਲਈ ਆਰੀ ਦੇ ਨਾਲ ਚੀਰਿਆ ਗਿਆ ਦਿੱਲੀ ਦੀ ਧਰਤੀ ਤੇ ਭਾਈ ਮਤੀ ਦਾਸ ਅਰਦਾਸ ਕਰਦੇ ਹਨ ਤਾਂ ਬੱਚਿਆਂ ਨੂੰ ਇਤਿਹਾਸ ਵੀ ਰਸੂ ਇਤਿਹਾਸ ਜਿੰਦਾ ਕੌਮਾਂ ਦੀ ਜਿੰਦ ਜਾਨ ਹੈ ਇਤਿਹਾਸ ਭੁੱਲ ਜਾਣ ਵਾਲੀਆਂ ਕੌਮਾਂ ਖਤਮ ਹੋ ਜਾਂਦੀਆਂ ਨੇ ਤੇ ਸਾਡਾ ਤੇ ਬੜਾ ਸ਼ਾਨਾਮਤਾ ਇਤਿਹਾਸ ਤੋ ਬੱਚਿਆਂ ਨੂੰ ਇਤਿਹਾਸ ਨਾਲ ਜੋੜ ਕੇ